ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਇੱਥੇ ਇਹ ਵੀਡੀਓ, ਇਹ ਕਲਿੱਪ ਹੈਗੀ ਕੱਲ੍ਹ ਦੀ ਜੀ। ਆਪਾਂ ਗਏ ਸੀਗੇ ਖੇਤ ਤੇ ਉੱਥੇ ਆ ਮਟਰਾਂ ਦੀ ਆ ਬੇਲਾਂ ਕਹਿ ਲਓ, ਚਾਹੇ ਬੂਟੇ ਕਹਿ ਲਓ, ਜੋ ਵੀ ਆ, ਮਟਰ ਬੀਜੇ ਇੱਧਰ। ਤੇ ਇੱਧਰ ਆਪਣਾ ਮੇਥੀ, ਇੱਧਰ ਧਨੀਆ ਆ, ਮੇਥੀ ਆ, ਪਾਲਕ ਆ। ਤੇ ਧਨੀਆ ਥੋੜ੍ਹਾ ਘੱਟ ਨਿਕਲਿਆ, ਮੇਥੀ ਵੀ ਸੋਹਣੀ ਨਿਕਲਿਆ ਸੀ ਤੇ ਮੇਥੇ ਵੀ ਤੇ ਪਾਲਕ ਵੀ ਤੇ ਲਸਣ ਆ। ਲਸਣ ਅਜੇ ਥੋੜ੍ਹਾ ਲਾਇਆ, ਫਿਰ ਹੋਰ ਲਾਵਾਂਗੇ, ਕਿਉਂਕਿ ਜਿੰਨਾ ਘਰ ਸੀਗਾ ਉਹ ਲਾ ਦਿੱਤਾ। ਤਿੰਨ ਕੁ ਕਿਆਰੀਆਂ ਲੱਗ ਗਈਆਂ, ਬਾਕੀ ਮੁੱਲ ਲੈ ਕੇ ਲਾਵਾਂਗੇ। ਅਸੀਂ ਖੇਤ ਉੱਦਾਂ ਹੀ ਵੈਸੇ ਹੀ ਆਏ ਸੀਗੇ ਤੇ ਚਲੋ ਲਾਈਟ ਆਈ ਸੀਗੀ, ਕਹਿੰਦੇ ਪਾਣੀ ਲਾ ਦਿੰਦੇ ਸਬਜ਼ੀਆਂ ਨੂੰ, ਵੀ ਇਸ ਟਾਈਮ ਦਾ ਪਾਣੀ ਲਾਇਆ ਸ਼ਾਮ ਦਾ ਸਹੀ ਰਹਿ ਜਾਂਦਾ। ਜੇ ਸਵੇਰ ਨੂੰ ਪਾਣੀ ਲਾਓ ਫਿਰ ਸਾਰੇ ਦਿਨ ਦੀ ਧੁੱਪ ਲੱਗ ਜਾਵੇ ਤਾਂ ਉਹ ਮੁਰਝਾਈਆਂ ਜਿਹੀਆਂ ਹੋ ਜਾਂਦੀਆਂ ਜੋ ਵੀ ਸਬਜ਼ੀ ਬੀਜੀ ਹੋਵੇ, ਹੈ ਨਾ। ਸ਼ਾਮ ਜਿੱਦਾਂ ਹੁਣ ਇੱਥੇ ਇਸ ਟਾਈਮ ਛਾਂ ਜਿਹੀ ਹੋਈ ਹੁੰਦੀ ਆ ਅਤੇ ਸਾਰੀ ਰਾਤ ਫਿਰ ਠੰਡਾ ਹੀ ਪਾਣੀ ਰਹਿਣਾ, ਥੋੜ੍ਹੀਆਂ ਸਬਜ਼ੀਆਂ ਗਰੋ ਕਰਦੀਆਂ ਫਿਰ। ਜੀ ਥੋੜ੍ਹਾ ਜਿਹਾ ਪਾਣੀ ਇੱਧਰ ਛੱਡਿਆ ਸੀ, ਬਾਕੀ ਝੋਨੇ ਵੱਲ ਨੂੰ ਜਾਂਦਾ ਸੀਗਾ। ਦੇਖੋ ਪੱਤੇ ਪੱਤੇ ਹੋਏ ਪਏ ਖੂਹ 'ਤੇ, ਆਏ ਨਹੀਂ, ਕਈ ਦਿਨ ਹੋ ਗਿਆ ਆ ਨਹੀਂ ਹੋਇਆ, ਕਿਉਂਕਿ ਗੱਡੀ ਵੱਲ ਜਾਂਦੇ ਆ, ਅਰਜਨ ਹੀ ਆਉਂਦਾ ਹੁੰਦਾ ਮਾੜਾ ਮੋਟਾ, ਜੇ ਆਵੇ ਤਾਂ ਸ਼ਾਮ ਨੂੰ ਜਾਂ ਸਵੇਰ ਨੂੰ ਗੇੜਾ ਕੱਢ ਜਾਂਦਾ ਹੁੰਦਾ। ਅਤੇ ਆਪ ਮੈਂ ਆਉਂਗੀ ਕਿਸੇ ਦਿਨ ਨਾਲ, ਤਿੰਨੇ ਜਾਣੇ ਆਵਾਂਗੇ ਅਤੇ ਸਵਾਰ ਕੇ ਜਾਵਾਂਗੇ। ਇੱਕ ਵਾਰੀ ਸਾਰੇ ਖੂਹ ਦੀ ਸਫਾਈ ਕਰਾਂਗੇ। ਪਹਿਲਾਂ ਤਾਂ ਦਰੱਖਤ ਛਾਂਗਣੇ ਪੈਣੇ ਆ, ਕਿਉਂਕਿ ਪੱਤੇ ਬਹੁਤ ਕਿਰਦੇ ਆ, ਉਹ ਛਾਂਗਦਾ ਹੋਏ ਛਾਪੀਆਂ ਵਗੈਰਾ ਜੇ ਚਲੋ ਬਾਲਣ ਦੇ ਕੰਮ ਗੁਰਦੁਆਰਾ ਸਾਹਿਬ ਆਪਾਂ ਦੇ ਦਈਦਾ, ਜਦੋਂ ਕੋਈ ਪ੍ਰੋਗਰਾਮ ਹੋਵੇ ਤਾਂ ਉੱਥੇ ਦੇ ਆਈਦਾ ਬਾਲਣ, ਘਰੇ ਤਾਂ ਨਹੀਂ ਐਡਾ ਖਾਸ ਬਾਲੀ ਦਾ ਆਪਾਂ। ਅਤੇ ਇੱਥੇ ਮੋਟਰ ਕਰ ਦਿੱਤੀ ਸੀਗੀ ਬੰਦ, ਕਹਿੰਦੇ ਸਾਰੀ ਰਾਤ ਨਾ ਕਿਤੇ ਚੱਲ ਜਾਵੇ, ਲਾਗੇ ਹੋਰਾਂ ਦਾ ਨਾ ਝੋਨਾ ਭਰ ਜਾਵੇ। ਇਹ ਦੇਖੋ ਜੀ ਹਲਦੀ ਆਪਣੀ ਸਾਰੇ ਪਾਸੇ ਘੇਰੇਦਾਰ ਲਾਈ ਆ। ਖੇਤਾਂ ਦੇ ਵਿੱਚ ਸ਼ਾਮ ਨੂੰ ਜਾਣ ਦਾ ਤਾਂ ਵੱਖਰਾ ਹੀ ਹੁੰਦਾ ਨਜ਼ਾਰਾ ਜਿਹਾ, ਕਿਉਂਕਿ ਥੋੜ੍ਹੀ ਥੋੜ੍ਹੀ ਸ਼ਾਮ ਨੂੰ ਠੰਡੀ ਹਵਾ ਚੱਲਦੀ ਹੈ ਜੀ। ਹੁਣ ਤਾਂ ਇੰਨਾ ਸਵੇਰ ਤੋਂ ਲੈ ਕੇ ਚਾਰ ਪੰਜ ਕੁ ਵਜੇ ਤੱਕ ਤਾਂ ਭੜਦੋਹੇ ਜਿਹੇ ਲੱਗਦੇ ਬਾਹਲੇ, ਇੰਨਾ ਬਟ ਗਰਮੀ ਲੱਗਦਾ ਵੀ ਬਹੁਤ ਜ਼ਿਆਦਾ। ਲਓ ਜੀ, ਇੱਥੇ ਆਪਾਂ ਘਰ ਨੂੰ ਚੱਲ ਪਏ ਸੀ, ਤੁਰ ਪਏ ਸੀਗੇ। ਅਤੇ ਇਹ ਆਪਣੇ ਦੇਖੋ ਕੀ ਹਾਲ ਬਣਿਆ ਖੂਹ 'ਤੇ, ਬਾਹਲਾ ਹੀ ਜ਼ਿਆਦਾ ਮੰਦਾ ਹਾਲ ਆ, ਪੱਤੇ ਪੱਤੇ ਆ ਡੇਕਾਂ ਦੇ। ਮੈਂ ਇਹਨਾਂ ਨੂੰ ਕਹਿੰਦੀ ਸੀ ਉਹ ਜਦੋਂ ਸਬਜ਼ੀਆਂ 'ਚ ਪਾਣੀ ਵੀ ਲਾਇਆ ਤਾਂ ਉੱਥੋਂ ਵੀ ਮੈਂ ਹੱਥ ਨਾਲ ਕੱਢੇ ਕਈ ਕਿੰਨੇ ਹੀ, ਪਰ ਕਿੰਨੇ ਕੁ ਕੱਢੀ ਜਾਂਦੀ, ਬਾਹਲੇ ਜ਼ਿਆਦਾ ਭਰੇ ਪਏ ਸੀ ਆੜ ਵਿੱਚੋਂ, ਤਾਂ ਇਹਨਾਂ ਨੂੰ ਸਾਫ਼ ਕਰ ਦਿੱਤੇ ਸੀਗੇ। ਇਹ ਕਹਿੰਦੇ ਸਵੇਰ ਨੂੰ ਦੇਖੂੰਗਾ ਆ ਕੇ ਕਰ ਦੂੰਗਾ ਜੇ ਜਦੋਂ ਥੋੜ੍ਹਾ ਜਿਹਾ ਪਾਣੀ ਆਠਰ ਜਿਹਾ ਜਾਊਗਾ।
ਲਓ ਜੀ, ਇੱਥੇ ਆਪਾਂ ਪਿੰਡ ਨੂੰ ਚੱਲ ਪਏ ਸੀਗੇ। ਇੱਥੇ ਆ ਜੀ ਅੱਜ ਦਾ ਦਿਨ ਸ਼ਾਮ ਦਾ, ਅਤੇ ਇੱਥੇ ਆਪਾਂ ਧਾਰਾਂ ਕੱਢਿਆ ਸੀਗੇ ਤੇ ਆ ਕੇ ਫਿਰ ਮੈਂ ਪਹਿਲਾਂ ਆਟਾ ਹੀ ਗੁੰਨਣ ਲੱਗ ਗਈ ਸੀ, ਕਿਉਂਕਿ ਆਟਾ ਥੋੜ੍ਹਾ ਟਿਕ ਜਿਹਾ ਜਾਂਦਾ ਹੈ ਚੰਗੀ ਤਰ੍ਹਾਂ, ਫਿਰ ਫਿਰ ਰੋਟੀ ਸੋਹਣੀ ਪੱਕ ਜਾਂਦੀ ਆ। ਅਤੇ ਉੱਧਰ ਆਪਾਂ ਆਲੂ ਉਬਲਣੇ ਰੱਖੇ ਸੀਗੇ। ਵੈਸੇ ਹੀ ਮੈਂ ਕੁੱਕਰ 'ਚ ਸੀਟੀ ਨਹੀਂ ਲਵਾਈ ਅਤੇ ਉੱਦਾਂ ਹੀ ਉਬਾਲ ਲਏ ਸੀਗੇ। ਪਹਿਲਾਂ ਮੈਂ ਕਿਹਾ ਆਟਾ ਗੁੰਨਿਆ ਹੋਊਗਾ ਅਤੇ ਫਿਰ ਆਪਾਂ ਸਬਜ਼ੀ ਦੀ ਤਿਆਰੀ ਕਰੀ ਜਾਵਾਂਗੇ। ਅੱਜ ਕੁਛ ਨਹੀਂ ਸੀ ਬਣਾਉਣ ਨੂੰ ਸੁੱਝਦਾ। ਫਿਰ ਇਹ ਖੂਹ ਨੂੰ ਚੱਲੇ ਅਤੇ ਕਹਿੰਦੇ ਆਲੂਆਂ ਦੀ ਤਰੀ ਬਣਾ ਲਈ, ਵੀ ਹੋਰ ਕੁਛ ਨਾ, ਪਕੌੜੇ ਵਗੈਰਾ ਨਾ ਪਾਈ। ਮੈਂ ਕਿਹਾ ਹੈ ਵੀ ਨਹੀਂ ਪਕੌੜੇ ਘਰੇ, ਹੈ ਨਾ, ਲਿਆਉਣ ਵਾਲੇ ਆ। ਚਲੋ ਟਮਾਟਰ ਦੋ ਪਾ ਕੇ ਅਤੇ ਆਲੂ ਪਾ ਕੇ ਤਰੀ ਜਿਹੀ ਬਣਾ ਲਈ, ਨਾਲ ਪਿਆਜ਼ ਲਸਣ ਪਾ ਕੇ, ਕਿਉਂਕਿ ਜੀ ਕਦੇ ਕਦੇ ਸਿੰਪਲ ਜਿਹੀ ਖਾ ਲੈਣੀ ਚਾਹੀਦੀ ਆ। ਇੱਕ ਦਿਨ ਖਟੜਾ ਵਲੋਗਸ, ਜਿਹੜੇ ਖਟੜਾ ਚੈਨਲ ਵਾਲੇ ਵੀ, ਜਿਹੜੇ ਪਹਿਲਾਂ ਕਿਚਨ ਕੁਈਨ ਵਾਲੇ ਭੈਣ ਜੀ ਆ, ਉਹਨਾਂ ਨੇ ਬਣਾਈ ਸੀ ਆਲੂਆਂ ਦੀ ਤਰੀ। ਇੱਦਾਂ ਮੰਮੀ ਹੁਣੀ ਵੀ ਜ਼ਿਆਦਾਤਰ ਪਹਿਲਾਂ ਕਿੱਥੇ ਇੰਨੇ ਮਟਰ ਵਗੈਰਾ ਪਾਉਂਦੇ ਹੁੰਦੇ ਸੀਗੇ, ਜੇ ਘਰ ਦੇ ਹੋਣੇ ਤਾਂ ਪਾ ਲੈਣੇ, ਮੁੱਲ ਲੈ ਕੇ ਘੱਟ ਪਾਉਂਦੇ ਹੁੰਦੇ ਸੀ। ਐਨੀ ਦਿਨੀ ਖਾਸ ਕਰਕੇ ਕੋਈ ਨਹੀਂ ਸੀ ਮਟਰ ਪਾਉਂਦਾ ਹੁੰਦਾ। ਅਤੇ ਜ਼ਿਆਦਾਤਰ ਜਾਂ ਤਾਂ ਜਿਹੜੀ ਵਿਆਹ ਵਾਲੀ ਭਾਜੀ ਆਈ ਹੋਣੀ, ਉਹਦੇ ਵਿੱਚ ਲੂਣ ਵਾਲੀ ਸੀਰਨੀ ਕੱਢ ਕੇ ਪਾ ਲੈਣੀ ਅਤੇ ਜਾਂ ਫਿਰ ਆਲੂਆਂ ਦੀ ਤਰੀ ਇਕੱਲੀ ਬਣਾ ਲੈਣੀ। ਅੱਜ ਮੈਂ ਵੀ ਮੈਂ ਕਿਹਾ ਦੇਖੋ ਕਿੱਦਾਂ ਦੀ ਸਬਜ਼ੀ ਬਣਦੀ ਆ, ਵੈਸੇ ਸਵਾਦ ਬਣੀ ਜਿੱਦਾਂ। ਅਤੇ ਹੋਰ ਜੀ, ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ 'ਤੇ। ਜੋ ਵੀ ਭੈਣ ਭਰਾ ਆਪਣੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਵੀਡੀਓ ਨੂੰ, ਉਹ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅਤੇ ਸਾਰਿਆਂ ਨੂੰ ਰਿਕੁਐਸਟ ਹੈ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੁਹਾਡੇ ਸਾਥ ਅਤੇ ਸਪੋਰਟ ਸਦਕਾ ਹੀ ਆਪਾਂ ਇੱਥੇ ਤੱਕ ਆਏ ਹਾਂ ਅਤੇ ਅੱਗੇ ਵੀ ਤੁਹਾਡੇ ਸਾਥ ਸਪੋਰਟ ਨਾਲ ਹੀ ਅੱਗੇ ਆਪਾਂ ਵਧਣਾ। ਲਓ ਜੀ, ਇਹ ਪਾਣੀ ਆਪਾਂ ਗਰਮ ਗਰਮ ਸਿੰਕ ਦੇ ਪਾਈਪ ਵਿੱਚ ਪਾ ਦਈਦਾ, ਪਾਈਪ ਸਾਫ਼ ਹੋ ਜਾਂਦਾ। ਨਹੀਂ ਤਾਂ ਫਿਰ ਜਿੰਨਾ ਵੀ ਜੋ ਵੀ ਹੋਵੇ ਪਾਣੀ ਗਰਮ, ਹੈ ਨਾ, ਆਲੂ ਉਬਾਲੇ ਆ ਜਾਂ ਕੋਈ ਹੋਰ ਵੈਸੇ ਪੋਣਿਆਂ ਪੂਣਿਆਂ ਲਈ ਉਬਾਲਿਆ ਪਾਣੀ, ਉਹ ਵੀ ਮੈਂ ਸਾਰਾ ਸਿੰਕ ਵਿੱਚ ਹੀ ਪਾ ਦਿੰਦੀ ਹੁੰਦੀ ਹਾਂ, ਵੀ ਪਾਈਪ ਸਾਫ਼ ਹੋ ਜਾਂਦੇ ਆ। ਲਓ ਜੀ, ਇੱਥੇ ਆਲੂਆਂ ਨੂੰ ਆਪਾਂ ਕੱਟ ਜਿਹਾ ਲਾ ਦਿੱਤੇ ਸੀਗੇ ਵੀ ਠੰਡੇ ਹੋ ਜੂਗੇ। ਇਹ ਆਲੂ ਥੋੜ੍ਹਾ ਜਿਹਾ ਵੱਡਾ ਸੀਗਾ ਅਤੇ ਇਹਨੂੰ ਆਪਾਂ ਤਿੰਨ ਕੱਟ ਲਾ ਦਿੱਤੇ। ਅਤੇ ਮੈਂ ਤੜਕੇ ਦੀ ਤਿਆਰੀ ਕਰਨ ਲੱਗ ਗਈ ਸੀ। ਇੱਧਰ ਆਪਾਂ ਆਲੂ ਮੋਟੇ ਮੋਟੇ ਜਿਹੇ ਮੈਸ਼ ਕੀਤੇ, ਬਾਹਲੇ ਨਹੀਂ ਜ਼ਿਆਦਾ। ਲਸਣ ਲਿਆ, ਟਮਾਟਰ ਅਤੇ ਹਰੀਆਂ ਮਿਰਚਾਂ ਅਤੇ ਪਿਆਜ਼। ਵੈਸੇ ਕਦੇ ਇੱਦਾਂ ਬਣਾਈ ਨਹੀਂ ਆਲੂਆਂ ਦੀ ਤਰੀ ਇਕੱਲਿਆਂ ਦੀ, ਕੁਛ ਨਾ ਕੁਛ ਵਿੱਚ ਮਾੜਾ ਮੋਟਾ ਪਾਈਦਾ ਆ, ਅਤੇ ਅੱਜ ਚਲੋ ਇੱਦਾਂ ਬਣਾ ਕੇ ਖਾਵਾਂਗੇ।
ਕੌਣ ਹੈ? ਲਓ ਜੀ, ਵਿੱਚ ਅਰਜਨ ਆ ਗਿਆ, ਕੋਈ ਗੱਲ ਪੁੱਛਦਾ ਸੀਗਾ। ਤੇ ਇੱਥੇ ਆਪਾਂ ਜੀਰਾ ਤੇ ਲਸਣ ਪਾ ਲਿਆ ਸੀ। ਹੋਰ ਜੀ ਸਾਰੇ ਜਾਣੇ ਦੱਸੋ, ਤੁਹਾਡੇ ਵੀ ਇਲਾਕਿਆਂ 'ਚ ਇੰਨੀ ਗਰਮੀ ਆ ਕਿ ਕਿਸੇ ਪਾਸੇ ਮਾੜੀ ਮੋਟੀ ਮੀਂਹ ਮੂੰਹ ਪੈ ਕੇ ਠੰਡ ਹੋਈ ਆ? ਸਾਡੇ ਤਾਂ ਬਾਹਲੀ ਗਰਮੀ ਆ। ਇੱਕ ਕੱਲ੍ਹ ਦੇ ਅਸੀਂ ਗਏ ਸੀਗੇ ਸੰਸਕਾਰ 'ਤੇ, ਮੇਰੇ ਤੋਂ ਵੱਡੇ ਜਿਹੜੇ ਭੈਣ ਜੀ ਉਹਨਾਂ ਦੇ ਡੈਡੀ ਦੀ ਡੈਥ ਹੋ ਗਈ ਸੀਗੀ ਅਤੇ ਕੱਲ੍ਹ ਦਾ ਸਿਰ ਇੱਦਾਂ ਦੁਖੀ ਜਾਂਦਾ, ਪਤਾ ਨਹੀਂ ਇੰਨੀ ਗਰਮੀ ਉੱਥੇ ਤਾਂ ਇੱਕਦਮ ਆ ਕੇ ਫਿਰ ਠੰਡਾ ਪਾਣੀ ਪੀ ਲਿਆ, ਉਹਦੇ ਕਰਕੇ ਸ਼ਾਇਦ ਹੋ ਸਕਦਾ ਕਿ ਗਲਾ ਜਿਹਾ ਇੱਦਾਂ ਹੋਇਆ ਅਤੇ ਨਾਲੇ ਸਿਰ ਦੁਖੀ ਜਾਂਦਾ ਸੀਗਾ। ਜਮਾਂ ਹੀ ਨਹੀਂ ਕੋਈ ਪੱਤਾ ਹਿੱਲਦਾ, ਹਵਾ ਚੱਲਦੀ ਮਾੜੀ ਮੋਟੀ ਸ਼ਾਮ ਨੂੰ ਕਿਤੇ ਸ਼ਾਮਾਂ ਜਿਹੀਆਂ ਨੂੰ ਚੱਲੇ ਤਾਂ ਚੱਲੇ, ਨਹੀਂ ਤਾਂ ਦਿਨੇ ਤਾਂ ਇੱਦਾਂ ਸਾਰੀ ਦਿਹਾੜੀ ਤੜਫਾਈਆ ਲਾਉਂਦਾ ਰੱਬ। ਲਓ ਜੀ, ਇੱਥੇ ਆਪਾਂ ਲੂਣ ਪਾ ਲਿਆ। ਅੱਜ ਥੋੜ੍ਹਾ ਜਿਹਾ ਲੂਣ ਮੈਂ ਵੱਧ ਹੀ ਪਾਇਆ ਕਿਉਂਕਿ ਪਕੌੜਿਆਂ ਦੇ ਵਿੱਚ ਲੂਣ ਪਹਿਲਾਂ ਹੀ ਹੁੰਦਾ ਆ ਅਤੇ ਥੋੜ੍ਹਾ ਉਹ ਸਬਜ਼ੀ 'ਚ ਮਿਕਸ ਹੋ ਜਾਂਦਾ ਆ, ਅਤੇ ਚਲੋ ਫਿਰ ਡਰ ਰਹਿੰਦਾ ਵੀ ਜ਼ਿਆਦਾ ਨਾ ਹੋ ਜਾਵੇ। ਦੇਖੋ ਤੜਕੇ ਨੇ ਘੇ ਕਿੱਦਾਂ ਛੱਡਿਆ ਐਨ, ਅਤੇ ਫਿਰ ਤਾਂ ਕਰਕੇ ਆਪਾਂ ਅੱਜ ਥੋੜ੍ਹਾ ਜਿਹਾ ਵੱਧ ਪਾਇਆ ਲੂਣ। ਹੋਰ ਜੀ, ਹੋ ਸਕਦਾ ਕਿਸੇ ਭੈਣ ਦੀ ਵੀਡੀਓ ਮੇਰੇ ਤੋਂ ਨਹੀਂ ਵੀ ਦੇਖ ਹੋਈ, ਕਿਉਂਕਿ ਕੱਲ੍ਹ ਦਾ ਤਾਂ ਕੋਈ ਕਿਸੇ ਦਾ ਬਲੌਗ ਦੇਖਣ ਨੂੰ ਵਾਲਾ ਮੇਰੇ ਤੋਂ ਟਾਈਮ ਹੀ ਨਹੀਂ, ਕਿਉਂ ਸਿਰ ਦੁਖੀ ਜਾਂਦਾ ਸੀ। ਮੈਂ ਤਾਂ ਨਾ ਆਪ ਬਲੌਗ ਪਾਇਆ ਨਾ ਬਣਾਇਆ ਕੋਈ। ਕੱਲ੍ਹ ਆ ਵੀਡੀਓ ਥੋੜ੍ਹੀ ਜਿਹੀ ਕਲਿੱਪ ਤੇ ਗਿਆ ਨੇ ਇਹਨਾਂ ਵਾਲੇ ਫੋਨ 'ਤੇ ਮੈਂ ਬਣਾਈ ਸੀ। ਲਓ ਜੀ, ਹਲਦੀ ਪਾ ਦਿੱਤੀ। ਕਦੇ ਕਦੇ ਸੁੱਕੀ ਸਬਜ਼ੀ ਨਾਲ ਜਦ ਮੰਨ ਲਓ ਕੋਈ ਬਾਹਲੀ ਆਪਾਂ ਵਧੀਆ ਪਨੀਰ ਵਗੈਰਾ ਦੀ ਬਣਾਈਏ, ਉਹ ਵੀ ਨਹੀਂ ਇੰਨੀ ਸਵਾਦ ਬਣਦੀ ਹੁੰਦੀ ਜਿੰਨੀ ਸਿੰਪਲ ਜਿਹੀ ਆਲੂਆਂ ਦੀ ਤਰੀ ਸਵਾਦ ਬਣਦੀ ਹੈ। ਉਹ ਭੈਣ ਜੀ ਨੇ ਉੱਦਣ ਬਣਾਈ, ਇਹ ਮੈਂ ਦੇਖਦੀ ਸੀ ਬਲੌਗ 'ਤੇ, ਇਹ ਵੀ ਬੈਠੇ ਮੇਰੇ ਕੋਲ ਦੇਖਦੇ ਸੀ, ਕਹਿੰਦੇ ਤੂੰ ਵੀ ਕਿਸੇ ਦਿਨ ਇਕੱਲੇ ਸਿੰਪਲ ਆਲੂਆਂ ਦੀ ਤਰੀ ਬਣਾਈ। ਮੈਂ ਕਿਹਾ ਕੋਈ ਗੱਲ ਨਹੀਂ, ਬਣਾ ਲਾਂਗੇ। ਦੇਖੋ ਜੀ, ਕੱਲ੍ਹ ਬਹੁਤ ਮਨ ਖਰਾਬ ਹੋਇਆ, ਆਪਦਾ ਮਾਂ ਪਿਓ ਵੀ ਯਾਦ ਆਉਂਦਾ ਜਦੋਂ ਆਪਾਂ ਦੇਖਦੇ ਹਾਂ ਇੱਦਾਂ ਵੀ ਕਿਸੇ ਨਾਲ ਇੱਦਾਂ ਦਾ ਹੈਪਨ ਹੁੰਦਾ ਆ। ਜਦੋਂ ਭੈਣ ਜੀ ਹੁਣੀ ਰੋਂਦੀਆਂ ਸੀ ਦੋਨੇ ਭੈਣਾਂ, ਤਾਂ ਬਹੁਤ ਮੈਨੂੰ ਇੱਦਾਂ ਮਨ ਨੂੰ ਫੀਲ ਜਿਹਾ ਹੋਇਆ ਵੀ ਮਾਪੇ ਧੀਆਂ ਲਈ, ਪੁੱਤਾਂ ਲਈ ਵੀ ਜ਼ਰੂਰੀ ਹੁੰਦੇ ਜੀ, ਉਹਨਾਂ ਦੇ ਘਰ ਦੇ ਬੰਨ੍ਹ ਹੁੰਦੇ ਆ। ਕਹਿੰਦੇ ਹੁੰਦੇ ਸਿਆਣਾ ਘਰ ਬੈਠਾ ਹੋਵੇ ਤਾਂ ਜਿੰਦਾ ਲਾਉਣ ਦੀ ਲੋੜ ਨਹੀਂ। ਹੁਣ ਜਿੱਥੇ ਜਾਣਾ ਜਿੰਦਾ ਲਾ ਕੇ ਤੁਰਨਾ, ਜਿੱਧਰ ਵੀ ਜਾਣਾ ਹੈ ਨਾ। ਅਤੇ ਪਰ ਧੀਆਂ ਨੂੰ ਇਹ ਹੁੰਦਾ ਵੀ ਜਦੋਂ ਧੀਆਂ ਮਾਪਿਆਂ ਪੇਕੇ ਜਾਂਦੀਆਂ ਆ ਤਾਂ ਮੂਹਰੇ ਮਾਪੇ, ਮਾਂ ਹੋਵੇ ਪਿਓ ਹੋਵੇ, ਬੈਠੇ ਹੋਣ ਅਤੇ ਉਹ ਵੱਖਰੀ ਜਿਹੀ ਰੌਣਕ ਹੁੰਦੀ ਉਸ ਵਿਹੜੇ ਦੀ। ਅਤੇ ਹੁਣ ਬਿਲਕਣ ਹੀ ਹੁੰਦਾ ਫਿਰ ਤਾਂ ਜੀ, ਜਦੋਂ ਜਾਂਦੇ ਹਾਂ ਅਤੇ ਉਹ ਦਿਸਦੇ ਨਹੀਂ, ਫਿਰ ਮਨ ਨੂੰ ਬਹੁਤ ਬੰਨ੍ਹ ਕੇ ਰੱਖੀਦਾ ਵੀ ਰੋਣਾ ਨਹੀਂ ਮਨਾ, ਵੀ ਭਾ ਭਾਜੀ ਭਾਬੀ ਹੁਣੀ ਕੀ ਸੋਚਣਗੇ ਵੀ ਅਸੀਂ ਇੰਨਾ ਕਰਦੇ ਹਾਂ ਅਤੇ ਇਹ ਫਿਰ ਵੀ ਇੱਦਾਂ ਕਰਦੀਆਂ ਆ। ਪਰ ਜੀ ਉਹਨਾਂ ਵਾਲੀ ਥਾਂ ਨਹੀਂ ਕੋਈ ਲੈ ਸਕਦਾ, ਜਿਹੜੀ ਮਾਪਿਆਂ ਵਾਲੀ ਥਾਂ ਆ ਨਾ। ਰਾਜੀ ਰਹਿਣ ਭਰਾ ਭਰਜਾਈਆਂ, ਸਾਰੀ ਉਮਰ ਦੇ ਮਾਪੇ ਹੁੰਦੇ ਆਪਣੇ। ਅਤੇ ਜਦੋਂ ਮੇਰੇ ਕੋਲ ਤਾਂ ਕੱਲ੍ਹ ਮੇਰਾ ਇੰਨਾ ਮਨ ਖਰਾਬ ਹੋਇਆ ਦੇਖ ਕੇ ਵੀ ਰੱਬਾ ਕਿਉਂ ਤੂੰ ਇੱਦਾਂ ਕਰਦਾ ਆ, ਵੀ ਬਸ ਉਹਨੂੰ ਜੋ ਚੰਗਾ ਲੱਗਦਾ ਉਹ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਕਰਦਾ, ਆਪਾਂ ਨੂੰ ਨਹੀਂ ਜੀ ਮਨਜ਼ੂਰ। ਆਪਾਂ ਤਾਂ ਰੋਂਦੇ ਕੁਰਲਾਉਂਦੇ ਹਾਂ ਬਹੁਤ। ਹੋ ਬੜਾ ਮਨ ਕੱਲ੍ਹ ਖਰਾਬ ਹੋਇਆ। ਲਓ ਜੀ, ਇੱਥੇ ਆਪਾਂ ਦੁੱਧ ਨੂੰ ਜਾਗ ਲਾ ਲਾ
ਜੀ ਹੁਣ ਆਪਾਂ ਲਾ ਦਈਏ ਲੱਸੀ ਵਾਲੇ ਦੁੱਧ ਨੂੰ ਜਾਗ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ। ਤੇ ਇਹ ਆਪਣਾ ਹੈਗਾ ਦਹੀਂ ਵਾਲਾ, ਦਹੀਂ ਜਮਾਵਾਂਗੇ ਇਹਦਾ। ਇਹਨੂੰ ਵੀ ਇੰਨਾ ਕੁ ਦਹੀਂ ਪਾ ਦਾਂਗੇ। ਵਾਹਿਗੁਰੂ। ਲਓ ਜੀ, ਜਾਗ ਲੱਗ ਗਿਆ। ਇਹ ਨਾ ਇਹਦਾ ਉੱਪਰੋਂ ਟੁੱਟ ਗਿਆ ਸੀਗਾ ਫੜਨ ਵਾਲਾ। ਇਹ ਆਪਾਂ ਇੱਥੇ ਪਲੇਟ ਦੇ ਦਿੰਦੇ ਨੇ, ਮੈਨੂੰ ਡਰ ਲੱਗਦਾ ਰਹਿੰਦਾ ਵਿੱਚ ਦੀ ਕੋਈ ਭੱਬੂ ਫੁਲਕਾ ਜਿਹਾ ਨਾ ਲੰਘ ਜਾਵੇ। ਲਓ ਜੀ, ਰੋਟੀ ਪਕਾ ਲਈ ਆਪਾਂ, ਸਬਜ਼ੀ ਬਣ ਗਈ ਆ, ਦੁੱਧ ਸਾਂਭ ਦਿੱਤਾ ਤੇ ਇੱਧਰ ਸਾਫ ਸਫਾਈ ਪੂਰੀ ਹੋ ਗਈ। ਤੇ ਇਹ ਵੀ ਅੱਜ ਆਪਾਂ ਫਰਿੱਜ ਚੋਂ ਕੱਢ ਕੇ ਧੋਤੇ ਸੀਗੇ, ਕਿਉਂਕਿ ਇਹਦੇ ਵਿੱਚ ਬੋਤਲਾਂ ਸੌਖੀਆਂ ਟਿਕ ਜਾਂਦੀਆਂ ਜਾਂ ਟਮਾਟਰ ਵਗੈਰਾ ਟਿਕਾਉਣੇ ਹੋਣ, ਉੱਦਾਂ ਬੋਤਲਾਂ ਡਿੱਗਦੀਆਂ ਰਹਿੰਦੀਆਂ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।